ਤੇਰੇ ਬਿਨਾਂ ਕਿਸੇ ਸਾਡਾ ਪੁੱਛਣਾ ਨਾ ਹਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਹੈਰਾਨ ਕਰਦੀਆਂ ਖੇਡਾਂ ਦੇਖੀਏ, ਉਸ ਪ੍ਰਮਾਤਮਾ ਦੀਆਂ ਗੱਲਾਂ ਕਰੀਏ। ਕੀ ਤੁਸੀਂ ਯਕੀਨ ਕਰ ਸਕਦੇ ਹੋ ਕਿ ਇੱਕ ਪਾਲਕ ਦਾ ਪੱਤਾ ਦਿਲ ਦੀ ਥਾਂ ਤੇ ਵਰਤਿਆ ਜਾ ਸਕਦਾ ਜਾਂ ਇੱਕ ਪਾਲਕ ਦਾ ਪੱਤਾ ਇਨਸਾਨੀ ਦਿਲ ਦੀ ਥਾਂ ਲੈ ਸਕਦਾ? ਕਿਤੇ ਨਾ ਕਿਤੇ ਲੱਗਦਾ ਹੁੰਦਾ ਕਿ ਜਿਹੜੀ ਆਧੁਨਿਕ ਸਾਇੰਸ ਆ, ਵਿਗਿਆਨ ਆ, ਉਹ ਕੁਦਰਤ ਨੂੰ ਜਾਂ ਪਰਮਾਤਮਾ ਨੂੰ ਕਾਪੀ ਕਰਦੀ ਆ ਜਾਂ ਉਹ ਪਰਮਾਤਮਾ ਨੂੰ ਦੇਖ ਕੇ ਹੀ ਉਹਦੇ ਦਿਮਾਗ ਦੇ ਵਿੱਚ ਆਈਡੀਏ ਆਉਂਦੇ ਨੇ ਕੁਛ ਕਰਨ ਦੇ, ਕੁਛ ਬਣਾਉਣ ਦੇ। ਦਿਲ ਨੂੰ ਲੈ ਕੇ ਇੱਕ ਬਹੁਤ ਵੱਡੀ ਖੋਜ ਚੱਲ ਰਹੀ ਸੀ, ਕਿਉਂਕਿ ਅੱਜ ਕੱਲ੍ਹ ਸਾਇੰਸ ਬਹੁਤ ਅੱਗੇ ਚਲੀ ਗਈ ਆ ਅਤੇ ਕੁਛ ਵੀ ਚੀਜ਼ ਆ ਇਹ ਥ੍ਰੀ ਡੀ ਪ੍ਰਿੰਟ ਕਰ ਸਕਦੇ ਆ। ਇਸੇ ਤਰ੍ਹਾਂ ਇਹਨਾਂ ਨੇ ਉਸ ਥ੍ਰੀ ਡੀ ਪ੍ਰਿੰਟਰ ਦੇ ਨਾਲ ਦਿਲ ਨੂੰ ਵੀ ਪ੍ਰਿੰਟ ਕੀਤਾ। ਉਸ ਮਸ਼ੀਨ ਨੇ ਦਿਲ ਤਾਂ ਪ੍ਰਿੰਟ ਕਰਤਾ, ਦਿਲ ਤਾਂ ਬਣਾਤਾ, ਪਰ ਦਿਲ ਦੇ ਵਿੱਚ ਜਿਹੜੀਆਂ ਬਰੀਕ ਨਾੜੀਆਂ ਹੁੰਦੀਆਂ, ਜਿਹੜੀਆਂ ਕੁਦਰਤ ਵੱਲੋਂ ਬਰੀਕ ਨਾੜੀਆਂ ਦਾ ਜਾਲ ਆ, ਉਹ ਇਹਨਾਂ ਦੇ ਲਈ ਬਣਾਉਣਾ ਸੰਭਵ ਨਹੀਂ ਸੀਗਾ। ਅਤੇ ਇਸ ਅਸੰਭਵ ਚੀਜ਼ ਨੂੰ ਸੰਭਵ ਕਰਨ ਦੇ ਵਾਸਤੇ ਇੱਕ ਵਾਰ ਫਿਰ ਇਹਨਾਂ ਨੂੰ ਕੁਦਰਤ ਦਾ ਸਹਾਰਾ ਲੈਣਾ ਪਿਆ ਅਤੇ ਕਿਸੇ ਤਰੀਕੇ ਇਹਨਾਂ ਦੀ ਨਿਗਾਹ ਪਈ ਪਾਲਕ ਦੇ ਪੱਤੇ ਦੇ ਉੱਤੇ। ਇਹਨਾਂ ਨੇ ਪਾਲਕ ਦੇ ਪੱਤੇ ਦੇ ਉੱਤੋਂ ਪਾਲਕ ਦੇ ਸਾਰੇ ਸੈੱਲ ਲਾਤੇ, ਉਹ ਹਰਿਆਲੀ ਲਾਤੀ ਅਤੇ ਸਿਰਫ ਪਿੱਛੇ ਬਚੀਆਂ ਪਾਲਕ ਦੇ ਪੱਤੇ ਦੀਆਂ ਉਹ ਬਰੀਕ ਨਾੜੀਆਂ। ਫਿਰ ਇਸ ਪੱਤੇ ਦੇ ਉੱਤੇ ਇਨਸਾਨੀ ਦਿਲ ਦੀਆਂ ਮਾਸਪੇਸ਼ੀਆਂ ਦੇ ਕੁਛ ਸੈੱਲ ਸੀ ਜਿਹੜੇ ਉਹ ਲਗਾਏ ਗਏ ਅਤੇ ਉਹ ਤੋਂ ਬਾਅਦ ਇਹਦੇ ਵਿੱਚ ਖੂਨ ਦੀ ਇੱਕ ਸਪਲਾਈ ਭੇਜੀ ਗਈ, ਖੂਨ ਦਾ ਇੱਕ ਸਰਕਲ ਭੇਜਿਆ ਗਿਆ ਅਤੇ ਜਿੱਥੋਂ ਇਹ ਜਿਹੜਾ ਪੱਤਾ ਸੀ ਇਹਨੇ ਦਿਲ ਦੇ ਵਾਂਗੂ ਧੜਕਣਾ ਸ਼ੁਰੂ ਕਰਤਾ। ਮਤਲਬ ਕਿ ਇਹਨਾਂ ਨੂੰ ਇਹ ਚੀਜ਼ ਸਮਝ ਆ ਗਈ। ਫਿਰ ਤੋਂ ਇੱਕ ਵਾਰੀ ਕੁਦਰਤ ਵਿਗਿਆਨ ਦੇ ਸਾਇੰਸ ਦੇ ਕੰਮ ਆਈ ਕਿ ਪਾਲਕ ਦੇ ਇੱਕ ਪੱਤੇ ਨੇ ਦਿਲ ਵਾਂਗੂ ਧੜਕਣਾ ਸ਼ੁਰੂ ਕਰਤਾ। ਹੁਣ ਪੰਗਾ ਇਹ ਪੈਂਦਾ ਸੀ ਕਿ ਜਿਹੜਾ ਪਾਲਕ ਦਾ ਪੱਤਾ ਉਹ ਹੈਗਾ ਟੂ ਡੀ ਦੇ ਵਿੱਚ ਅਤੇ ਇਹਨਾਂ ਨੂੰ ਇਹ ਚਾਹੀਦਾ ਥ੍ਰੀ ਡੀ ਦੇ ਵਿੱਚ। ਹੁਣ ਅੱਗੇ ਦੀ ਜਿਹੜੀ ਖੋਜ ਆ ਉਹ ਜਾਰੀ ਆ, ਪਰ ਇਹਨਾਂ ਨੇ ਕਿਹਾ ਕਿ ਪਾਲਕ ਦਾ ਪੱਤਾ ਜੇ ਦਿਲ ਦੀ ਥਾਂ ਦੇ ਉੱਤੇ ਵਰਤੋਂ ਦੇ ਵਿੱਚ ਆ ਗਿਆ ਤਾਂ ਦਿਲ ਦਾ ਇਹ ਇਲਾਜ ਇੰਨਾ ਸਸਤਾ ਹੋਊ ਕਿ ਤੁਸੀਂ ਹੈਰਾਨ ਹੋ ਜਾਓਗੇ। ਇੱਕ ਵਾਰੀ ਫਿਰ ਤੋਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਰਚਨਾ ਇਹਨਾਂ ਦੇ ਕੰਮ ਆਈ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਕੁਦਰਤ ਬੜੀ ਮਹਾਨ ਆ, ਪਰਮਾਤਮਾ ਬੜਾ ਮਹਾਨ ਆ। ਸਿਆਣੇ ਕਹਿੰਦੇ ਹੁੰਦੇ ਸੀ ਵੀ ਜਿੱਥੇ ਇਨਸਾਨ ਪੈਦਾ ਹੋਇਆ ਉਹਦੇ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਕੁਛ ਵੀ ਉੱਗਿਆ ਤਾਂ ਉਹ ਇਨਸਾਨ ਦੇ ਕੰਮ ਆਉਣ ਯੋਗ ਆ। ਉਹ ਗੱਲ ਵੱਖਰੀ ਆ ਕਿ ਸਾਨੂੰ ਉਹ ਚੀਜ਼ ਦੀ ਸਮਝ ਨਹੀਂ ਹੈਗੀ, ਪਰ ਹਾਂ ਉਹ ਸਾਰੀਆਂ ਚੀਜ਼ਾਂ ਇਨਸਾਨ ਦੇ ਵਾਸਤੇ ਹੀ ਬਣੀਆਂ ਹੁੰਦੀਆਂ ਨੇ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ, ਦਿਨ ਰਾਤ ਉਹਦਾ ਨਾਂ ਲਿਆ ਕਰੋ, ਉਹ ਹਮੇਸ਼ਾ ਤੁਹਾਡੇ ਅੰਗ ਸੰਗ ਆ। ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਦੇਖਿਓ ਤੁਸੀਂ ਜ਼ਿੰਦਗੀ ਕਿੱਦਾਂ ਬਦਲੂ। ਜਿਉਂਦੇ ਵਸਦੇ ਰਹੋ। ਧੰਨਵਾਦ।